ਅੱਜ ਤੱਕ ਅਮਰੀਕਾ ਦੇ ਵਿੱਚ ਪੈਦਾ ਹੋਏ ਸਾਰੇ ਲੋਕ ਅਮਰੀਕੀ ਨਾਗਰਿਕ ਹੋਣ ਦੇ ਯੋਗ ਨੇ। ਜੇਕਰ ਰਾਸ਼ਟਰਪਤੀ ਟਰੰਪ ਦੇ ਜਨਮ ਅਧਿਕਾਰ ਨਾਗਰਿਕਤਾ ਉੱਤੇ ਪਾਬੰਦੀ ਲਗਾਉਣ ਵਾਲੇ ਕਾਰਜਕਾਰੀ ਆਦੇਸ਼ ਨੂੰ ਅਦਾਲਤਾਂ ਤੋਂ ਹਰੀ ਝੰਡੀ ਮਿਲ ਜਾਂਦੀ ਹੈ, ਤਾਂ ਅਮਰੀਕਾ ਵਿੱਚ ਜਨਮ ਲੈਣ ਵਾਲੇ ਸਾਰੇ ਨਵਜੰਮੇ ਬੱਚਿਆਂ ਨੂੰ ਅਮਰੀਕੀ ਨਾਗਰਿਕਤਾ ਪ੍ਰਾਪਤ ਕਰਨ ਦਾ ਹੱਕ ਹੋਵੇਗਾ। ਰਾਸ਼ਟਰਪਤੀ ਟਰੰਪ ਦਾ ਕਾਰਜਕਾਰੀ ਆਦੇਸ਼ ਉਹਨਾਂ ਬੱਚਿਆਂ ਦੇ ਲਈ ਸਵੈ-ਚਲਿਤ ਜਨਮ ਅਧਿਕਾਰ ਨਾਗਰਿਕਤਾ ਨੂੰ ਸੀਮਤ ਕਰਦਾ ਹੈ ਜਿਨ੍ਹਾਂ ਦੇ ਘੱਟੋ-ਘੱਟ ਇੱਕ ਮਾਪੇ ਅਮਰੀਕੀ ਨਾਗਰਿਕ ਨੇ ਜਾਂ ਗ੍ਰੀਨ ਕਾਰਡ ਰੱਖਣ ਵਾਲੇ ਕਾਨੂੰਨੀ ਸਥਾਈ ਨਿਵਾਸੀ ਨੇ, ਪਰ ਉਹਨਾਂ ਨੂੰ ਬਾਹਰ ਰੱਖਦਾ ਹੈ ਜਿਨ੍ਹਾਂ ਦੇ ਗੈਰਕਾਨੂੰਨੀ ਤੌਰ ਉੱਤੇ ਮੌਜੂਦ ਜਾਂ ਅਸਥਾਈ ਅਮਰੀਕੀ ਮਾਪੇ ਨੇ, ਜਿਨ੍ਹਾਂ ਵਿੱਚ ਐਚ ਵਨ ਬੀ ਵਿਦੇਸ਼ੀ ਕਰਮਚਾਰੀ ਅਤੇ ਐਫ ਵਨ ਅਧਿਐਨ ਵੀਜ਼ਾ ਧਾਰਕ ਵੀ ਸ਼ਾਮਲ ਨੇ। ਅਦਾਲਤਾਂ ਨੇ ਹੁਕਮ ਉੱਤੇ ਫੈਸਲਾ ਨਹੀਂ ਲਿਆ, ਪਰ ਅਮਰੀਕੀ ਅਧਿਕਾਰੀਆਂ ਨੇ ਲਾਗੂਕਰਨ ਯੋਜਨਾ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਹੈ। U S C I S ਅਤੇ ਵਿਦੇਸ਼ ਵਿਭਾਗ ਦੁਆਰਾ ਲਾਗੂ ਕਰਨ ਦੀਆਂ ਯੋਜਨਾਵਾਂ ਤੋਂ ਬਾਅਦ ਸਮਾਜਿਕ ਸੁਰੱਖਿਆ ਪ੍ਰਸ਼ਾਸਨ ਨੇ ਵੀ ਆਪਣੀ ਯੋਜਨਾ ਦਾ ਖੁਲਾਸਾ ਕੀਤਾ ਹੈ ਕਿ ਜਦੋਂ ਇਹ ਰਾਸ਼ਟਰਪਤੀ ਦੇ ਹੁਕਮ ਲਾਗੂ ਹੋਵੇਗਾ ਤਾਂ ਇਸ ਨੂੰ ਕਿਵੇਂ ਲਾਗੂ ਕਰੇਗਾ। ਸਮਾਜਿਕ ਸੁਰੱਖਿਆ ਨੰਬਰ, ਜਿਸ ਨੂੰ ਐਸ ਐਸ ਏ ਵੀ ਕਿਹਾ ਜਾਂਦਾ ਹੈ, ਉਹ ਸਮਾਜਿਕ ਸੁਰੱਖਿਆ ਐਕਟ ਦੇ ਤਹਿਤ ਜਾਰੀ ਕੀਤੇ ਜਾਂਦੇ ਨੇ, ਜੋ ਐਸ ਐਸ ਏ ਨੂੰ ਸਮਾਜਿਕ ਸੁਰੱਖਿਆ ਪ੍ਰੋਗਰਾਮਾਂ ਦਾ ਪ੍ਰਬੰਧਨ ਕਰਨ ਦੇ ਲਈ ਸਹੀ ਤਨਖਾਹ ਅਤੇ ਕਮਾਈ ਦੀ ਜਾਣਕਾਰੀ ਬਣਾਈ ਰੱਖਣ ਦੀ ਆਗਿਆ ਦਿੰਦੇ ਨੇ। ਐਸ ਐਸ ਐਨ ਉਹਨਾਂ ਗੈਰ ਕਾਨੂੰਨੀ ਨਾਗਰਿਕਾਂ ਨੂੰ ਵੀ ਜਾਰੀ ਕੀਤੇ ਜਾਂਦੇ ਨੇ ਜੋ ਕੰਮ ਕਰਨ ਦੇ ਯੋਗ ਹਨ, ਭਾਵੇਂ ਉਹਨਾਂ ਦੇ ਕੋਲ ਅਮਰੀਕੀ ਨਾਗਰਿਕਤਾ ਨਹੀਂ ਹੈ। ਵਰਤਮਾਨ ਦੇ ਵਿੱਚ ਇੱਕ ਐਸ ਐਸ ਐਨ ਬਿਨੈਕਾਰ ਸੰਯੁਕਤ ਰਾਜ ਅਮਰੀਕਾ ਵਿੱਚ ਜਨਮ ਸਥਾਨ ਦਰਸਾਉਂਦਾ ਹੈ, ਜਨਮ ਸਰਟੀਫਿਕੇਟ ਪੇਸ਼ ਕਰਕੇ ਅਮਰੀਕੀ ਨਾਗਰਿਕਤਾ ਸਾਬਤ ਕਰ ਸਕਦਾ ਹੈ। ਹਾਲਾਂਕਿ ਇੱਕ ਵਾਰ ਈ ਓ ਲਾਗੂ ਹੋ ਜਾਣ ਤੋਂ ਬਾਅਦ ਜਨਮ ਸਰਟੀਫਿਕੇਟ ਦਿਖਾ ਕੇ ਅਮਰੀਕੀ ਨਾਗਰਿਕਤਾ ਸਾਬਤ ਕਰਨਾ ਕਾਫੀ ਨਹੀਂ ਹੋ ਸਕਦਾ। ਇੱਕ ਵਾਰ ਈ ਓ ਲਾਗੂ ਹੋਣ ਤੋਂ ਬਾਅਦ ਪੈਦਾ ਹੋਏ ਵਿਅਕਤੀ ਦੇ ਲਈ ਅਮਰੀਕੀ ਜਨਮ ਸਥਾਨ ਦਰਸਾਉਂਦਾ ਹੈ, ਜਨਮ ਸਰਟੀਫਿਕੇਟ ਅਮਰੀਕੀ ਨਾਗਰਿਕਤਾ ਦਾ ਕਾਫੀ ਦਸਤਾਵੇਜ਼ੀ ਸਬੂਤ ਨਹੀਂ ਹੋਵੇਗਾ। ਈ ਓ ਦੀ ਪਾਲਣਾ ਕਰਨ ਦੇ ਲਈ ਐਸ ਐਸ ਏ ਨੂੰ ਇਸ ਗੱਲ ਤੇ ਸਬੂਤ ਦੀ ਲੋੜ ਹੋਵੇਗੀ ਕਿ ਅਜਿਹੇ ਵਿਅਕਤੀ ਦੀ ਮਾਂ ਅਤੇ ਪਿਤਾ ਇੱਕ ਅਮਰੀਕੀ ਨਾਗਰਿਕ ਨੇ ਜਾਂ ਵਿਅਕਤੀ ਦੇ ਜਨਮ ਸਮੇਂ ਯੋਗ ਇਮੀਗ੍ਰੇਸ਼ਨ ਸਥਿਤੀ ਵਿੱਚ ਨੇ। ਅਸਲ ਦੇ ਵਿੱਚ ਐਸ ਐਸ ਏ ਨੂੰ ਕਿਸੇ ਵਿਅਕਤੀ ਦੇ ਜਨਮ ਦੇ ਸਬੂਤ ਦੀ ਲੋੜ ਹੋਵੇਗੀ ਜੋ ਇਹ ਦਰਸਾਉਂਦੇ ਹੋਣ ਕਿ ਉਸਦੇ ਮਾਪੇ ਜਨਮ ਸਮੇਂ ਅਮਰੀਕੀ ਨਾਗਰਿਕ ਸਨ ਜਾਂ ਯੋਗ ਇਮੀਗ੍ਰੇਸ਼ਨ ਸਥਿਤੀ ਵਿੱਚ ਸਨ। ਇੱਕ ਵਾਰ ਈ ਓ ਦੇ ਲਾਗੂ ਹੋਣ ਤੋਂ ਬਾਅਦ ਐਸ ਐਸ ਏ ਬਿਨੈਕਾਰਾਂ ਦੇ ਲਈ ਮੌਜੂਦਾ ਰੈਗੂਲੇਟਰੀ ਸਬੂਤ ਜ਼ਰੂਰਤਾਂ ਦੀ ਪਾਲਣਾ ਕਰਨਾ ਜਾਰੀ ਰੱਖੇਗਾ, ਜਦੋਂ ਕਿ ਇਹ ਦਰਸਾਉਣ ਦੇ ਲਈ ਸਵੀਕਾਰਯੋਗ ਸਬੂਤ ਦੀ ਵੀ ਲੋੜ ਹੋਵੇਗੀ ਕਿ ਘੱਟੋ-ਘੱਟ ਇੱਕ ਮਾਤਾ ਜਾਂ ਪਿਤਾ ਅਮਰੀਕੀ ਨਾਗਰਿਕ ਹੈ ਜਾਂ ਯੋਗ ਇਮੀਗ੍ਰੇਸ਼ਨ ਸਥਿਤੀ ਵਿੱਚ ਹੈ। ਇਹ ਹਦਾਇਤਾਂ ਉਹਨਾਂ ਕਦਮਾਂ ਬਾਰੇ ਦੱਸਦੀਆਂ ਹਨ ਜਿੱਥੇ ਪਹਿਲਾਂ ਬਿਨੈਕਾਰਾਂ ਦੇ ਮਾਪੇ ਜਨਮ ਸਮੇਂ ਗਣਨਾ ਪ੍ਰੋਗਰਾਮ ਰਾਹੀਂ ਆਪਣੇ ਬੱਚੇ ਦੇ ਐਸ ਐਸ ਐਨ ਦੇ ਲਈ ਅਰਜ਼ੀ ਨਹੀਂ ਦਿੰਦੇ ਨੇ ਅਤੇ ਦੂਜਾ ਮਾਪੇ ਜਾਂ ਬਿਨੈਕਾਰ ਕੁਝ ਬਦਲਦੇ ਕਾਰਡਾਂ ਦੀ ਮੰਗ ਕਰਦੇ ਨੇ।
ਈਓ ਦੇ ਲਾਗੂ ਹੋਣ ਤੋਂ ਪਹਿਲਾਂ ਪੈਦਾ ਹੋਏ ਮਾਤਾ ਜਾਂ ਪਿਤਾ ਦੇ ਲਈ ਅਮਰੀਕੀ ਨਾਗਰਿਕਤਾ ਦੇ ਸਵੀਕਾਰਯੋਗ ਸਬੂਤ ਵਿੱਚ ਮਾਤਾ ਜਾਂ ਪਿਤਾ ਦਾ ਐਸ ਐਸ ਐਨ ਰਿਕਾਰਡ ਸ਼ਾਮਲ ਹੁੰਦਾ ਹੈ, ਜੋ ਨਾਗਰਿਕਤਾ ਜਾਂ ਫਿਰ ਅਮਰੀਕੀ ਜਨਮ ਸਥਾਨ ਨੂੰ ਦਰਸਾਉਂਦਾ ਹੈ। ਈਓ ਦੇ ਲਾਗੂ ਹੋਣ ਤੋਂ ਬਾਅਦ ਪੈਦਾ ਹੋਏ ਮਾਂ ਜਾਂ ਪਿਤਾ ਦੇ ਲਈ ਅਮਰੀਕੀ ਨਾਗਰਿਕਤਾ ਦੇ ਸਵੀਕਾਰਯੋਗ ਸਬੂਤ ਵਿੱਚ ਸ਼ਾਮਲ ਨੇ, ਜਿਵੇਂ ਕਿ ਏ ਨੈਚੁਰਲਾਈਜੇਸ਼ਨ ਸਰਟੀਫਿਕੇਟ, ਬੀ ਨਾਗਰਿਕਤਾ ਦਾ ਸਰਟੀਫਿਕੇਟ, ਸੀ ਈ ਓ ਅਨੁਸਾਰ ਜਾਰੀ ਕੀਤਾ ਗਿਆ ਅਮਰੀਕੀ ਪਾਸਪੋਰਟ, ਡੀ ਗ੍ਰਹਿ ਸੁਰੱਖਿਆ ਵਿਭਾਗ ਦੁਆਰਾ ਜਾਰੀ ਕੀਤਾ ਗਿਆ ਅਮਰੀਕੀ ਨਾਗਰਿਕ ਪਛਾਣ ਪੱਤਰ, ਈ ਜਨਮ ਦੀ ਕੌਂਸਲਰ ਰਿਪੋਰਟ ਜਾਂ ਫਿਰ ਗ੍ਰਹਿ ਸੁਰੱਖਿਆ ਵਿਭਾਗ, ਅਮਰੀਕੀ ਵਿਦੇਸ਼ ਵਿਭਾਗ ਜਾਂ ਨਾਗਰਿਕ ਦੀ ਪੁਸ਼ਟੀ ਕਰਨ ਵਾਲੇ ਸੰਘੀ ਜਾਂ ਰਾਜ ਅਦਾਲਤ ਦੇ ਰਿਕਾਰਡਾਂ ਤੋਂ ਹੋਰ ਤਸਦੀਕ। ਜੀ ਅਮਰੀਕੀ ਜਨਮ ਸਥਾਨ ਨੂੰ ਸਮਾਪਤ ਕਰਨ ਵਾਲੇ ਦਸਤਾਵੇਜ਼ ਅਤੇ ਮਾਪਿਆਂ ਦੀ ਅਮਰੀਕੀ ਨਾਗਰਿਕਤਾ ਜਾਂ ਫਿਰ ਯੋਗ ਇਮੀਗ੍ਰੇਸ਼ਨ ਸਥਿਤੀ ਦਾ ਸਬੂਤ। ਜੇਕਰ ਬਿਨੈਕਾਰ ਦੀ ਮਾਂ ਜਾਂ ਪਿਤਾ ਕਾਨੂੰਨੀ ਸਥਾਈ ਨਿਵਾਸ ਦਾ ਦੋਸ਼ ਲਗਾਉਂਦੇ ਨੇ, ਤਾਂ ਕਾਨੂੰਨੀ ਸਥਾਈ ਨਿਵਾਸ ਦਾ ਸਵੀਕਾਰਯੋਗ ਸਬੂਤ ਮਾਪਿਆਂ ਦੇ ਵਿੱਚ ਕਿਸੇ ਇੱਕ ਦਾ ਐਸ ਐਸ ਐਨ ਰਿਕਾਰਡ ਹੋਵੇਗਾ, ਜੋ ਦਰਸਾਉਂਦਾ ਹੈ ਕਿ ਉਹ ਇੱਕ ਸਥਾਈ ਕਾਨੂੰਨੀ ਨਿਵਾਸੀ ਹੈ। ਅਮਰੀਕੀ ਗ੍ਰੀਨ ਕਾਰਡ ਧਾਰਕਾਂ ਦੇ ਲਈ ਦੂਜਾ ਤਰੀਕਾ ਇਹ ਹੋਵੇਗਾ ਕਿ ਉਹ ਸਥਾਈ ਨਿਵਾਸੀ ਕਾਰਡ ਫਾਰਮ ਆਈ ਪੰਜ ਸੌ ਇਕਵੰਜਾ ਮਸ਼ੀਨ ਰੀਡੇਬਲ ਇਮੀਗ੍ਰੈਂਟ ਵੀਜ਼ਾ ਸਥਾਈ ਆਈ ਪੰਜ ਸੌ ਇਕਵੰਜਾ ਨੋਟੇਸ਼ਨ ਦੇ ਨਾਲ ਜਾਂ ਹੋਮਲੈਂਡ ਸੁਰੱਖਿਆ ਵਿਭਾਗ ਤੋਂ ਹੋਰ ਤਸਦੀਕ ਜਾਂ ਫਿਰ ਕਾਨੂੰਨੀ ਅਤੇ ਸਥਾਈ ਨਿਵਾਸ ਦੀ ਪੁਸ਼ਟੀ ਕਰਨ ਵਾਲੇ ਹੋਰ ਸੰਘੀ ਰਿਕਾਰਡ ਦਿਖਾਉਣ। ਜੇਕਰ ਬਿਨੈਕਾਰ ਦੀ ਮਾਂ ਕਾਨੂੰਨੀ ਸਥਾਈ ਮੌਜੂਦਗੀ ਦਾ ਦੋਸ਼ ਲਗਾਉਂਦੀ ਹੈ, ਤਾਂ ਉਸ ਨੂੰ ਕਾਨੂੰਨੀ ਸਥਾਈ ਮੌਜੂਦਗੀ ਦਾ ਸਬੂਤ ਦੇਣਾ ਪਵੇਗਾ, ਜਿਵੇਂ ਕਿ ਇਸ ਫਾਰਮ ਆਈ ਚੁਰਾਨਵੇਂ, ਜਿਸ ਉੱਤੇ ਸ਼ਰਨ ਜਾਂ ਸ਼ਰਨਾਰਥੀ ਸਥਿਤੀ ਦੀ ਪੁਸ਼ਟੀ ਕਰਨ ਵਾਲੀ ਮੋਹਰ ਲੱਗੀ ਹੋਵੇ।